ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਨ੍ਹਾਂ ਸਮਾਗਮਾਂ ਦਾ ਹਿੱਸਾ ਬਣੀਏ ਗੁਰੂ ਸਾਹਿਬ ਦੀ ਚਰਨਛੋਪਾ ਪ੍ਰਾਪਤ ਧਰਤੀ ਜਿਹੜੀ ਹੈ 141 ਪਿੰਡ ਕਸਬੇ ਸ਼ਹਿਰ ਉਹਨਾਂ ਨੂੰ 50-50 ਲੱਖ ਰੁਪਏ ਦੇ ਲਗਭਗ 77 ਕਰੋੜ ਰੁਪਏ ਦੇ ਚੈੱਕ ਜਿਹੜੇ ਆ ਉਹ ਉਹਨਾਂ ਨੂੰ ਅੱਜ ਵੰਡੇ ਗਏ ਕਿਉਂਕਿ 140-43 ਪਿੰਡ ਹੈ ਕਈ ਵਾਰੀ ਲਿਸਟ ਬਣਾਉਣ ਵੇਲੇ ਇੱਧਰ ਉੱਧਰ ਹੋ ਜਾਂਦਾ ਪਰ ਮੈਂ ਕਿਉਂਕਿ ਮੈਂ ਸਾਰੇ ਪੰਜਾਬ ਦੇ ਇਕੱਲੇ-ਇਕੱਲੇ ਨਕਸ਼ੇ ਨੂੰ ਜਾਣਦਾ ਇਕੱਲੇ-ਇਕੱਲੇ ਸੜਕਾਂ ਦੇ ਪੁਲਾਂ ਨੂੰ ਜਾਣਦਾ ਤਾਂ ਮੈਂ ਜੇ ਦੱਸਾਂ ਗੁਰੂ ਸਾਹਿਬ ਕਿਉਂਕਿ ਉਹਨਾਂ ਨੇ ਸਾਰੀ ਜ਼ਿੰਦਗੀ ਉਹਨਾਂ ਦੀ ਟਰੈਵਲਿੰਗ 'ਚ ਸਫ਼ਰ ਜੀ ਗੁਜ਼ਰੀ ਹੈ ਇਹ ਤਾਂ ਸਿਰਫ ਸਫ਼ਰ ਉਸ ਲੱਕੇ ਦਾ ਜਦੋਂ ਪੰਜਾਬ 'ਚ ਸੀਗੇ ਜੇ ਭਾ ਸ਼ੁਰੂ ਕਰਨਾ ਹੋਵੇ ਤਾਂ ਖੇਮ ਕਰਨ ਦਾ ਬਾਦਰ ਦਾ ਲੱਕ ਹੈ ਫਿਰ ਉਸ ਤੋਂ ਬਾਅਦ ਖਡੂਰ ਸਾਹਿਬ ਹੈ ਤਰਨਤਨ ਸਾਹਿਬ ਹੈ ਫਿਰ ਉਤਲਵੰਡੀ ਸਾਹਬੋ ਦੇ ਲੱਕ ਵਿੱਚ ਫਿਰ ਉਹ ਮੋੜ ਬਾਂਸਾ ਸਰਦੂਰਗੜ ਦੇ ਪਿੰਡਾਂ ਵਿੱਚ ਫਿਰ ਭੀਖੀ ਬੁੜਲਾਡੇ ਦੇ ਪਿੰਡ ਵਿੱਚ ਫਿਰ ਉਹ ਖੰਡਿਆਆ ਸਿੱਖਾ ਫਰਮਾਹੀ ਮੂੜਵਾਲ ਧੂਰੀ ਦੇ ਇਲਾਕੇ ਦੇ ਪਿੰਡਾਂ ਚ ਫਿਰ ਸੰਗਰੂਰ ਦੇ ਪਿੰਡਾਂ ਫਿਰ ਨਾਬਾ ਤੇ ਸਮਾਣੇ ਦੇ ਪਿੰਡ ਫਿਰ ਪਟਿਆਲਾ ਬਖਨਵਾਲ ਸਾਹਿਬ ਫਿਰ ਰਾਜਪੁਰੇ ਦੇ ਇਲਾਕੇ ਦੇ ਪਿੰਡ ਘਨੌਰ ਦੇ ਪਿੰਡ ਸਨੌਰ ਦੇ ਪਿੰਡ ਫਿਰ ਗੁਰਦੁਆਰਾ ਨਾਬਾ ਸਾਹਿਬ ਤੋਂ ਵੀ ਜ਼ਿਰਖਪੁਰ ਤੋਂ ਆਇਨੇ ਸਾਡੇ ਡੇਰਾ ਬੱਸੀ ਤੋਂ ਐਮਐਲਏ ਸਾਹਿਬ ਉਹਨਾਂ ਦੇ ਪਿੰਡ ਕੁਰਾਲੀ ਦੇ ਪਿੰਡ ਮੈਂ ਸੜਕ ਪੁੱਛਣ ਕਿ ਜਾਨਾ ਅਵਸਰਾਂ ਨੂੰ ਇਹਨਾਂ ਦੇਖ ਕੇ ਵੀ ਨਹੀਂ ਪਤਾਉਣਾ ਚਾਹੀਦਾ ਮੈਨੂੰ ਇੱਥੇ ਫਿਰ ਕੁਰਾਲੀ ਤੋਂ ਰੋਪੜ ਸਾਹਿਬ ਦੇ ਪਿੰਡ ਕੀਰਤਪੁਰ ਸਾਹਿਬ ਦੇ ਪਿੰਡ ਫਿਰ ਨੰਨ ਸਾਹਿਬ ਫਿਰ ਅਨੰਤਪੁਰ ਚੱਕ ਨਾਨਕੀ ਜਦੋਂ ਉੱਥੇ ਬਸਾਇਆ ਸੀ ਉਸ ਤੋਂ ਬਾਅਦ ਫਿਰ ਅਨੰਤਪੁਰ ਸਾਹਿਬ ਨਾਮ ਰੱਖਿਆ ਗਿਆ ਅਸੀਂ ਵਾਦਾ ਕੀਤਾ ਸੀਗਾ ਕਿ ਜਿੱਥੇ-ਜਿੱਥੇ ਚਰਨ ਛੋਪਰਾ ਪਹੁੰਚ ਧਰਤੀ ਹੈ ਉੱਥੇ ਪਿੰਡ ਦੇ ਵਿਕਾਸ ਵਾਸਤੇ ਤੁਹਾਨੂੰ ਪੈਸੇ ਦੇਵਾਂਗੇ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦੇ ਜੀਮਾ ਸਾਹਿਬ ਨੇ ਦੱਸਿਆ ਕਿ ਇਹ ਬੜਾ ਪਵਿੱਤਰ ਚੈੱਕ ਹੈ ਤੁਹਾਡੇ ਪੈਸੇ ਲਈ ਪਰ ਇਹ ਪੈਸਾ ਜਦੋਂ ਲੱਗੂਗਾ ਤਾਂ ਇਹ ਪਿੰਡ ਦੇ ਵਿੱਚ ਇੱਕ ਯਾਦ ਵਾਂਗੂ ਰੱਖਿਆ ਜਾਊਗਾ ਵੀ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੋਣ ਕਰਕੇ ਆਪਾਂ ਸੁਭਾਗੇ ਆ ਉਹ ਪਿੰਡ ਵਾਲੇ ਲੋਕ ਇਹ ਕਹਿਣਗੇ ਕਿ ਆਪਾਂ ਸੁਭਾਗੇ ਆ ਕਿ ਆਪਣੇ ਗੁਰੂ ਸਾਹਿਬ ਦੇ ਚਰਨਾਂ ਛੋਹ ਪ੍ਰਾਪਤ ਧਰਤੀ ਹੈ ਆਪਾਂ ਨੂੰ ਉਹ ਤੋਂ 50 ਲੱਖ ਦਾ ਚੈੱਕ ਮਿਲਿਆ ਸੀ ਉਹਦੇ ਨਾਲ ਆ ਚੀਜ਼ ਬਣੀ ਸੀ ਤੁਹ ਕਿਰਪਾ ਕਰਕੇ ਇੱਕ ਇੱਕ ਇੱਟ ਵੀ ਜਿਹੜੀ ਐ ਉਹ ਸਮਝ ਲਓ ਦਸਬੰਦ ਕੱਢਿਆ ਹੋਇਆ ਤੁਹਾਡਾ ਤੇ ਇਹਨੂੰ ਵਧੀਆ ਤਰੀਕੇ ਨਾਲ ਇਸ ਜਗ੍ਹਾ ਤੇ ਲਾ ਦਿਓ ਅਸੀਂ ਕੋਈ ਬੰਦਚੀ ਨਹੀਂ ਲਾਈ ਤੁਹਾਨੂੰ ਕਿ ਸਿਰਫ ਆਹ ਬਣਾਓ ਜਾਓ ਬਣਾਓ ਜੋ ਤੁਹਾਡੇ ਪਿੰਡ ਨੂੰ ਚਾਹੀਦਾ ਹੈ ਜੋ ਤੁਹਾਡੇ ਪਿੰਡ ਦੇ ਲੋਕਾਂ ਦੀ ਲੋੜ ਐ ਪੁੱਛ ਕੇ ਪੰਚਾਇਤ ਨੂੰ ਲੋਕਾਂ ਦਾ ਇਕੱਠ ਕਰਕੇ ਵੀ ਕੀ ਚਾਹੀਦਾ ਭਾਈ ਇੰਨੇ ਪੈਸੇ ਨੇ ਆਹ ਪੈਣੇ ਤੇ ਕੀ ਬਣਾਈਏ ਐਸ ਤਰ੍ਹਾਂ ਪੁੱਛ ਕੇ ਲਾ ਦਿਓ ਤਾਂ ਉਹ ਹਮੇਸ਼ਾ ਲਈ ਯਾਦਗਾਰੀ ਬਣ ਜੂਗਾ ਵੀ ਸਾਡੇ ਪਿੰਡਾਂ 拜谢了，拜谢。